DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਖਨੌਰੀ ਬਾਰਡਰ ਉੱਤੇ ਲਗਾਤਾਰ ਮੌਜੂਦ ਹਾਂ, ਤਾਂ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਾਂ ਅੱਜ ਜੇਕਰ ਗੱਲ ਕਰੀਏ ਤਾਂ 41ਵੇਂ ਦਿਨ ਦੇ ਵਿੱਚ ਡੱਲੇਵਾਲ ਦਾ ਮਰਨ ਵਰਤ ਦਾਖਲ ਹੋ ਚੁੱਕਿਆ ਹੋਇਆ, ਤਾਂ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕਿਸਾਨ ਆਗੂਆਂ ਦੇ ਨਾਲ ਮੁਲਾਕਾਤ ਉਹ ਕੀਤੀ ਜਾ ਰਹੀ ਹੈ। ਤਾਂ 2 ਘੰਟੇ ਬੰਦ ਕਮਰਾ ਮੁਲਾਕਾਤ ਹੋਈ ਹੈ। ਤਾਂ ਕਿਸਾਨ ਆਗੂ ਮੇਰੇ ਨਾਲ ਕਾਕਾ ਸਿੰਘ ਕੋਟਲਾ ਮੌਜੂਦ ਨੇ। ਕਾਕਾ ਜੀ, 2 ਘੰਟੇ ਤੋਂ ਵੱਧ ਸਮਾਂ ਬੰਦ ਕਮਰੇ 'ਚ ਮੀਟਿੰਗ ਹੋਈ ਹੈ।
ਸੜਕ ਸੁਰੱਖਿਆ ਫੋਰਸ punjab ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ। ਵਿਦਇਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ punjab ਬਣ ਰਿਹਾ ਹੈ ਰੰਗਲਾ punjab.
ਕਾਕਾ ਜੀ, 2 ਘੰਟੇ ਤੋਂ ਵੱਧ ਸਮਾਂ ਬੰਦ ਕਮਰੇ 'ਚ ਮੀਟਿੰਗ ਹੋਈ ਹੈ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ, ਕੀ ਗੱਲਬਾਤ ਕੀ ਹੋਈ ਹੈ?
ਵੇਖੋ, ਗੱਲਬਾਤ ਪੰਜਾਬੀ 'ਚ ਕਹਿਣਾ ਹੋਵੇ ਤਾਂ ਗੱਪ ਸ਼ੱਪ ਬਈ। ਕਿਉਂ, ਇਸ਼ੂ ਕੀ ਸੀ ਅੱਜ? ਇਸ਼ੂ ਸੀਗਾ ਡੱਲੇਵਾਲ ਸਾਹਿਬ ਜੀ ਜੋ ਆਪਾਂ ਕੱਲ ਸਟੇਜ ਤੇ ਲੈ ਕੇ ਗਏ ਆ, ਉਹਦੀ ਸਿਹਤ ਦੇ ਵਿੱਚ ਆਪਾਂ ਨੂੰ ਪਤਾ ਸੀਗਾ ਵੀ ਇੰਨੀ ਤਕਲੀਫ ਜਾਣ ਨਾਲ ਆਉਣ ਨਾਲ, ਉਹ ਜਿਹੜੀ ਸਟੇਜ ਬਣਾਈ ਗਈ ਸੀ ਆਪਣੀ, ਸਟੇਜ ਬਹੁਤ ਵੱਡੀ ਬਣਾਈ ਗਈ ਤੇ ਉੱਚੀ ਵੀ ਬਣਾਈ ਗਈ। ਉਹ ਤੇ ਜਦੋਂ ਬੰਦਾ ਚੜ੍ਹਦਾ ਸੀ ਉਹ ਸਾਰਾ ਬੈੱਡ ਹਿੱਲਦਾ ਸੀ। ਸਾਰਾ ਬੈੱਡ ਹਿੱਲਣ ਨਾਲ ਉਹਨੂੰ ਜਿਹੜੀ ਧੜਕਣਾ ਵਧੀ, ਨਾਲ ਉੱਥੇ ਜਿਹੜੀ ਸਾਊਂਡ ਬਹੁਤ ਤੇਜ਼ ਚੱਲ ਰਿਹਾ ਸੀਗਾ, ਸਾਊਂਡ ਦੀ ਜਿਹੜੀ ਆਵਾਜ਼ ਹੈ ਉਹ ਵੀ ਡੱਲੇਵਾਲ ਸਾਹਿਬ ਨੂੰ ਪੈ ਰਹੀ ਸੀ ਜਿਹੜੀ ਸਿਰ 'ਚ ਪੈ ਗਈ। ਉਹਦੀ ਕਰਕੇ ਜਿਹੜਾ ਉਹ ਸਰੀਰਕ ਤੌਰ ਤੇ ਜਦੋਂ ਬੈਠਦੇ ਹੁਣ ਉਲਟੀ ਆ ਜਾਂਦੀ ਹੈ। ਉਲਟੀ ਉਹ ਪ੍ਰਸ਼ਾਸਨ ਦੀ ਕੱਲ੍ਹ ਵੀ ਰਿਪੋਰਟ ਸੀ ਉਲਟੀਆਂ ਆ ਰਹੀਆਂ ਨੇ। ਇਹਦਾ ਇਹ ਸੀਗਾ ਵੀ ਸਾਨੂੰ ਕਿਰਾਂ ਟੀਮ ਜਿਹੜੇ ਲੈ ਕੇ ਆਏ ਅਸੀਂ ਕਿਰਾਂ ਡੱਲੇਵਾਲ ਸਾਹਿਬ ਨੂੰ ਮਿਲ ਲੈਣ ਦੇ। ਡੱਲੇਵਾਲ ਸਾਹਿਬ ਨੇ ਉਹ ਮਨਾ ਕਰਿਆ ਬਈ ਮੇਰੀ ਸਿਹਤ ਠੀਕ ਨਹੀਂ, ਮੈਂ ਕਿਸੇ ਨੂੰ ਮਿਲਣ ਮੁਲਣ ਨਹੀਂ ਦੇਣਾ, ਮੈਨੂੰ ਕੋਈ ਲੋੜ ਨਹੀਂ, ਮੈਂ ਡਾਕਟਰੀ ਜਦੋਂ ਕੋਈ ਸਹਾਇਤਾ ਲੈਣੀ ਨਹੀਂ ਤਾਂ ਉਹ ਕੀ ਰਿਪੋਰਟ ਹੈ ਜਿਹੜੀ ਮੇਰੀ ਸਿਹਤ ਹੈ ਠੀਕ ਹੈ। ਤਾਂ ਉਸ ਗੱਲ ਦੇ ਵਿੱਚੋਂ ਜਿਹੜੇ ਅਸੀਂ ਘੰਟਾ ਡੇਢ ਘੰਟਾ ਉਹਨਾਂ ਨੇ ਫਿਰ ਅਸੀਂ ਜਿਹੜੇ ਵਲੰਟੀਅਰ ਬੈਠੇ ਆ ਉੱਥੇ ਉਹਨਾਂ ਨੂੰ ਮੈਸੇਜ ਦਿੱਤਾ ਬਈ ਟੀਮ ਆਈ ਹੈ, ਅਧਿਕਾਰੀ ਆਏ ਨੇ, ਐਸਐਸਪੀ ਨਾਨਕ ਸਿੰਘ ਆਏ ਨੇ ਜੀ ਆਏ ਨੇ। ਉਹਨਾਂ ਨੂੰ ਜਦੋਂ ਇਹ ਆਏ ਅਸੀਂ ਉਹਨਾਂ ਨੂੰ ਕਿਹਾ ਵੀ ਇਹ ਮਿਲਣਾ ਚਾਹੁੰਦੇ ਆ। ਫਿਰ ਉਹਨਾਂ ਨੇ ਉਹ ਵੀ ਸੌਂ ਰਹੇ ਨੇ, ਇਹ ਸਾਡੇ ਉਹ ਜਿਹੜੇ ਮੁੰਡੇ ਨੇ ਵਲੰਟੀਅਰ ਆਪਦੇ, ਉਹ ਜਦੋਂ ਸੌਂ ਜਾਂਦੇ ਫਿਰ ਉਹ ਉਠਾਉਂਦੇ ਨਹੀਂ। ਜਦੋਂ ਉੱਠ ਕੇ ਪਾਸਾ ਪੂਸਾ ਟੇਢਾ ਲੈਂਦੇ ਨੇ ਉਦੋਂ ਜਾਂ ਤਾਂ ਉਹ ਪਾਣੀ ਦੀ ਘੁੱਟ ਮੰਗਦੇ ਹੁੰਦੇ ਆ, ਉਦੋਂ ਫਿਰ ਉਹ ਕੋਸ਼ਿਸ਼ ਕਰਦੇ ਨੇ ਵੀ ਮਿਲਾ ਦਈਏ, ਨਹੀਂ ਉਹ ਬੁਲਾਉਂਦੇ ਨਹੀਂ। ਉਸ ਸਥਿਤੀ ਦੇ ਵਿੱਚੋਂ ਅਸਲ ਤਾਂ ਇੱਕ ਜਿਹੜਾ ਕੱਲ੍ਹ ਦਾ ਇੰਨਾ ਚਿਰ ਇੰਨੀ ਤਕਲੀਫ ਉਹਨਾਂ ਨੂੰ ਬੋਲੇ 7-8 ਮਿੰਟ ਸਟੇਜ ਤੇ ਬੋਲੇ ਵੀ, ਉਹ ਸਾਰੀ ਜਿਹੜੀ ਦਿੱਕਤ ਆਉਣੀ ਸੀ ਤਾਂ ਉਹਦੇ ਵਿੱਚੋਂ ਜਿਹੜੇ ਟੀਮ ਆਈ ਹੈ ਉਹ ਹਜੇ ਵੀ ਡਾਕਟਰਾਂ ਦੀ ਟੀਮ ਹੁਣ ਬੈਠੀ ਹੈ, ਉਹ ਇੰਤਜ਼ਾਰ 'ਚ ਨੇ ਵੀ ਡੱਲੇਵਾਲ ਸਾਹਿਬ ਜੇ ਕਹੇ ਤਾਂ ਅਸੀਂ ਜਾ ਵੜਾਂਗੇ, ਜੇ ਅਗਰ ਮੈਨੂੰ ਲੱਗਦਾ ਵੀ ਨਾ ਉੱਠੇ ਤਾਂ ਫਿਰ ਉਹ ਉਹਨਾਂ ਨੂੰ ਵਾਪਸੀ ਜਾਣਾ ਪੈਂਦਾ। ਇਸ ਸਥਿਤੀ ਦੇ ਵਿੱਚ ਕੋਈ ਜਿਹੜੇ ਇਸ਼ੂ ਤੇ ਆਪਾਂ ਗੱਲ ਕਰਨਾ ਚਾਹੁੰਦੇ ਸੀ ਵੀ ਹੋ ਸਕਦਾ ਸਰੀਮ ਕਮੇਟੀ ਜਿਹੜੀ ਕੱਲ੍ਹ ਨੂੰ ਡੇਟ ਆ ਉਹਦੇ ਸੰਬੰਧ 'ਚ ਕੋਈ ਗੱਲ ਕਰਨਾ ਹੋਵੇ ਜਾਂ ਕੋਈ ਸਰਕਾਰ ਵੱਲੋਂ ਪ੍ਰਪੋਜ਼ਲ ਆਈ ਹੋਵੇ ਉਹ 'ਤੇ ਕੋਈ ਗੱਲ ਕਰਨੀ ਹੋਵੇ, ਉਹ ਇਸ਼ੂ ਆ ਜਿਹੜੇ ਉਹ ਨਹੀਂ ਛੇੜੇ, ਨਹੀਂ ਵਿਚਾਰੇ ਗਏ। ਇਹਨੇ ਸਿਰਫ ਇਹੀ ਕਿਹਾ ਵੀ ਅਸੀਂ ਤਾਂ ਸਿਰਫ ਜਿਹੜੀ ਸਾਡੇ ਕੋਲੇ ਡਾਕਟਰਾਂ ਦੀ ਰਿਪੋਰਟ ਆ ਵੀ ਕੱਲ੍ਹ ਨੂੰ ਉਹਨੇ ਉਲਟੀਆਂ ਆਈਆਂ, ਅੱਜ ਵੀ ਆਈਆਂ, ਉਹ ਸੰਬੰਧ ਦੇ ਵਿੱਚ ਅਸੀਂ ਡੱਲੇਵਾਲ ਸਾਹਿਬ ਕੋਲੇ ਜਾਣਾ ਚਾਹੁੰਦੇ ਹਾਂ।
ਤੇ ਕੱਲ੍ਹ ਜਿਸ ਤਰ੍ਹਾਂ ਦੇ ਨਾਲ ਐਂਬੂਲੈਂਸ ਤੋਂ ਲੈ ਕੇ ਜਿਸ ਤਰ੍ਹਾਂ ਨਾਲ ਸਟ੍ਰੈਚਰ ਤੋਂ ਸਟੇਜ ਤੱਕ ਉਹਨਾਂ ਨੂੰ ਲੈ ਕੇ ਜਾਂਦਾ ਗਿਆ, ਬਹੁਤ ਸਾਰੀ ਚਰਚਾਵਾਂ ਵੀ ਨੇ, ਸਵਾਲ ਵੀ ਖੜੇ ਕੀਤੇ ਜਾ ਰਹੇ ਨੇ, ਕਹਿੰਦੇ ਸਹੀ ਢੰਗ ਦੇ ਨਾਲ ਉਹਨਾਂ ਨੂੰ ਸਟੇਜ ਉੱਤੇ ਨਹੀਂ ਲੈ ਕੇ ਗਏ।
ਵੇਖੋ, ਠੀਕ ਹੈ, ਜਿਹੜੀ ਸਥਿਤੀ ਦੇ ਵਿੱਚ ਆਪਾਂ ਵੇਖਿਆ ਇਨਸਾਨ ਨੂੰ ਜਦੋਂ ਉੱਥੋਂ ਤੁਸੀਂ ਲਿਜਾਓਗੇ, ਜਿਹੜੇ ਅੱਖੀਂ ਦੇਖ ਰਹੇ ਆ ਉਹ ਸਥਿਤੀ ਹੋਰ ਹੈ। ਜਿਹੜੇ ਭਾਵੁਕ ਹੋ ਕੇ ਭਾਵੇਂ ਉਹ ਟੀਵੀ ਤੇ ਬੈਠੇ ਨੇ, ਭਾਵੇਂ ਸੋਸ਼ਲ ਮੀਡੀਆ ਚਲਾ ਰਹੇ ਨੇ, ਜਿਹੜੀ ਤਸਵੀਰ ਉਹ ਜਾ ਰਹੀ ਸੀ ਉਹ ਸਥਿਤੀ ਦੇ ਮੁਤਾਬਕ ਤਾਂ ਠੀਕ ਆ, ਉਹ ਨਹੀਂ ਕਰਨਾ ਚਾਹੀਦਾ ਸੀਗਾ, ਕਿਉਂਕਿ ਜਿਹੜੇ ਹਿਸਾਬ ਨਾਲ ਆਪਾਂ ਚੱਕ ਕੇ ਸਟੇਜ ਤੇ ਬੈੱਡ ਤੇ ਲੈ ਕੇ ਗਏ ਆ, ਉਹ ਤਸਵੀਰਾਂ ਹੋਰ ਹੀ ਕੋਈ ਅਰਥ ਕੱਢ ਲੈਂਦੀਆਂ ਨੇ। ਤਾਂ ਉਸ ਲਈ ਤਾਂ ਅਸੀਂ ਕਹਿੰਦੇ ਹਾਂ ਵੀ ਜਿਹੜਾ ਉਹਨਾਂ ਨੂੰ ਇਹ ਲੈ ਕੇ ਆਉਣਾ, ਉਹ ਲੈ ਕੇ ਜਾਣਾ, ਇਹ ਕਰਨਾ ਜਿੰਨਾ ਚਿਰ ਚਲੋ ਇੱਛਾ ਸੀ, ਪਰ ਸਾਡੇ ਕੋਲੇ ਕਿਸੇ ਕੋਲੇ ਇੰਨੀ ਕੁ ਹਿੰਮਤ ਵੀ ਨਹੀਂ ਹੁੰਦੀ ਵੀ ਡੱਲੇਵਾਲ ਸਾਹਿਬ ਨੂੰ ਅਸੀਂ ਕਿਸੇ ਗੱਲ ਤੋਂ ਰੋਕ ਦਈਏ। ਉਹਨੇ ਕਹਿਤਾ ਵੀ ਜਾਣਾ ਤਾਂ ਜਾਣਾ ਹੀ ਹੈ। ਤਾਂ ਮੈਂ ਇਹ ਗੱਲ ਚਾਹੁੰਦਾ ਸੀਗਾ ਵੀ ਜਾਂ ਕੋਈ ਉਹੋ ਜਿਹਾ ਢੰਗ ਸਾਡਾ ਤਰੀਕਾ ਨਹੀਂ, ਕੋਈ ਲਿਫਟ ਜਿਹੜੀ ਆਰਾਮ ਨਾਲ ਚੱਕ ਕੇ ਅਸੀਂ ਉਸੇ ਥਾਂ ਜਗ੍ਹਾ ਤੋਂ ਹੀ ਬੁਲਾ ਦਿੰਦੇ ਜਾਂ ਥੱਲੇ ਬੁਲਾਉਂਦੇ, ਥੱਲੇ ਰਸ਼ ਹੀ ਇੰਨਾ ਸੀਗਾ ਤੇ ਫਿਰ ਹਰੇਕ ਦੀ ਇੱਛਾ ਸੀ ਵੀ ਡੱਲੇਵਾਲ ਸਾਹਿਬ ਦੇ ਨੇੜਾ। ਹੁਣ ਜਿਹੜਾ ਯੁੱਗ ਹੈਗਾ, ਹੁਣ ਜੇ ਮਿਲਣ ਵਾਲੀ ਗੱਲ ਘੱਟ ਹੈ, ਬੋਲਣ ਵਾਲੀ, ਹੁਣ ਜਿਹੜੀ ਵੀਡੀਓ ਬਣਾਉਣੀ ਹੈ ਹਰੇਕ ਦੀ ਹੈ ਵੀ ਮੇਰੀ ਫੋਟੋ ਨਾਲ ਹੋਵੇ, ਉਹ ਜਿਹੜਾ ਰਸ਼ ਹੋ ਜਾਂਦਾ ਉਹ ਹਕੀਕਤ ਸੱਚਾਈ ਫਿਰ ਹੋਰ ਹੀ ਹੋ ਜਾਂਦੀ। ਜਿਹੜੇ ਬੰਦੇ ਸਮਾਂ ਮਿਲਣਾ ਚਾਹੁੰਦੇ ਦੂਰੋਂ, ਉਹਨਾਂ ਦਾ ਵੀ ਰਸਤਾ ਰੋਕਿਆ ਜਾਂਦਾ। ਉਹ ਜ਼ਿਆਦਾ 500-700 ਬੰਦਾ ਨੌਜਵਾਨ ਮੂਹਰੇ ਆਉਂਦਾ ਤਾਂ ਉਸ ਸਥਿਤੀ ਦੇ ਵਿੱਚੋਂ ਦੇਖ ਕੇ ਜਿਹੜੇ ਆਪਾਂ ਨੂੰ ਤਾਂ ਉਸ ਸਥਿਤੀ ਦੇ ਵਿੱਚ ਲੈ ਕੇ ਜਾਣਾ ਪਿਆ ਸਟੇਜ ਤੇ, ਤਾਂ ਉਹ ਠੀਕ ਹੈ ਤੁਹਾਡੀ ਗੱਲ ਇਹ, ਤਾਂ ਉਹ ਮੈਂ ਵੀ ਸੋਚਦਾ ਵੀ ਉਹ ਗਲਤ ਹੋਇਆ। ਤਾਂ ਇਸ ਸਥਿਤੀ ਦੇ ਵਿੱਚ ਕੋਸ਼ਿਸ਼ ਕਰਾਂਗੇ, ਇਸੇ ਕਰਕੇ ਤਾਂ ਜਿਹੜੀ ਆਪਣੇ ਕੈਬਨ ਬਣਿਆ ਹੋਇਆ ਸਟੇਜ ਤੇ ਪੱਕਾ ਸਾਰਾ ਇੰਤਜ਼ਾਮ ਕੀਤਾ ਹੋਇਆ, ਉਹਦੇ ਕੰਚ ਦਾ ਪਾਸੇ ਵਾਤਾਵਰਨ ਦਾ, ਉਹਦਾ ਆਕਸੀਜਨ ਦਾ ਸਾਰਾ ਕੁਝ ਪ੍ਰਬੰਧ ਕਰਿਆ। ਫੇਰ ਵੀ ਆਪਾਂ ਟਰੋਲੀ ਚੋਂ ਤਾਹਾਂ ਨਹੀਂ ਲੈ ਕੇ ਜਾਂਦੇ ਵੀ ਕੋਈ ਦਿੱਕਤ ਨਾ ਆ ਜੇ। ਕੱਲ੍ਹ ਜਿਹੜਾ ਐਡੀ ਵਾਟ ਲੈ ਕੇ ਗਏ ਆ, ਪਰ ਉਹ ਡੱਲੇਵਾਲ ਸਾਹਿਬ ਦੀ ਭਾਵਨਾ ਸੀ ਵੀ ਮੈਂ ਲਾਜ਼ਮੀ ਲੋਕਾਂ ਦੇ ਦਰਸ਼ਨ ਕਰਨੇ। ਮੈਂ ਤਾਂ ਇਹੀ ਕਹੂੰਗਾ ਕਿ ਡੱਲੇਵਾਲ ਸਾਹਿਬ ਦੀ ਪਤਾ ਨਹੀਂ ਕੀ ਧਾਰ ਜੁੜੀ ਹੋਈ ਹੈ ਪਰਮਾਤਮਾ ਨਾਲ, ਜਿਹੜੀ ਉਹਨਾਂ ਦੀ ਇੱਛਾ ਸੀ ਲੋਕਾਂ ਨੇ ਪੂਰੀ ਕਰਤੀ। ਲੋਕਾਂ ਨੇ ਰਿਕਾਰਡ ਤੋੜ ਇਕੱਠ ਕਰਕੇ ਮੋਹਰ ਲਾਤੀ ਕਿ ਡੱਲੇਵਾਲ ਸਾਹਿਬ ਜਿਹੜਾ ਕਿਸਾਨਾਂ ਦਾ ਆਗੂ ਹੈ, ਲੀਡਰ ਹੈ, ਜਿਹੜੇ ਸਮੇਂ ਲੜ ਰਿਹਾ। ਵੇਖੋ, ਕਹੀ ਕੁਛ ਜਾਓ, ਕਹਿਣੀ ਬਹੁਤ ਸੌਖੀ ਹੈ, ਜਦੋਂ ਅਮਲ ਗਰਾਊਂਡ ਲੈਵਲ ਤੇ ਤੁਸੀਂ ਅਮਲ ਚ ਕਰੋਗੇ, ਅਸਲ ਨਤੀਜਾ ਤਾਂ ਉਹ ਨਿਕਲਦਾ ਆਪ ਨੂੰ। ਕੋਈ ਆਗੂ ਦੇਸ਼ ਲਈ ਮਰ ਰਿਹਾ ਹੋਵੇ, ਲੜ ਰਿਹਾ ਹੋਵੇ, ਆਪਦੇ ਪਰਿਵਾਰ ਦਾ ਨਿੱਜੀ ਤਾਂ ਉਹਦੇ ਵਿੱਚ ਕੁਝ ਨਹੀਂ, ਉਹਦਾ ਪਰਿਵਾਰ ਸਾਰਾ ਇੱਥੇ ਬੈਠਾ ਮੋਰਚੇ 'ਚ, ਉਹਦਾ ਪੁੱਤ ਬੈਠਾ, ਪੋਤਾ ਬੈਠਾ, ਨੂੰਹ ਬੈਠੀ, ਉਹਦੀਆਂ ਭੈਣਾਂ ਬੈਠੀਆਂ, ਉਹਦੇ ਰਿਸ਼ਤੇਦਾਰ ਸਾਰੇ ਬੈਠੇ ਆ। ਹੁਣ ਉਹਨਾਂ ਨਾਲੋਂ ਨਾਤਾ ਤੋੜੀ ਬੈਠਾ, ਦੇਸ਼ ਲਈ ਮਰ ਰਿਹਾ। ਹਜੇ ਵੀ ਜੇ ਕੋਈ ਨੁਕਤਾ ਚੀਨੀ ਜਾਂ ਇਸ ਸਵਾਲ ਤੇ ਕੋਈ ਕਰੂਗਾ, ਮੈਨੂੰ ਲੱਗਦਾ ਫਿਰ ਉਹਦਾ ਤਾਂ ਮਨ ਹੀ ਪੱਥਰ ਹੋ ਸਕਦਾ, ਫਿਰ ਉਹ ਸੋਚ ਨਹੀਂ ਸਕਦਾ ਹੋਣਾ ਬਈ ਜੇ ਕਿਤੇ ਮੈਂ ਆ ਅਮਲ ਦੇ ਵਿੱਚ ਮੈਂ ਕਰਕੇ ਵਿਖਾਵਾਂ। ਜੋਸ਼ ਇਹ ਚਾਹੀਦੀ ਹੈ ਕਿ ਵੀ ਹੋ ਸਕਦਾ ਆਪਾਂ ਤੋਂ ਨਾ ਹੋਣਾ ਹੋਵੇ। ਹੁਣ ਆਪਾਂ ਆਪਣੇ ਗੁਰੂਆਂ ਦੀ, ਦਸਵੇਂ ਪਾਤਸ਼ਾਹ ਗੁਰੂ ਦੀ ਗੱਲ ਕਰਦੇ ਹਾਂ, ਕਿਉਂ ਸਿਰ ਝੁਕਦਾ? ਕੋਈ ਪਰਿਵਾਰ ਵਾਰ ਦੇ ਪਰਿਵਾਰ ਵਾਰਿਆ ਵਿਆ। ਅਸੀਂ ਤਾਂ ਉਂਗਲ ਚੋਂ ਮਾੜਾ ਜਿਹਾ ਖੂਨ ਨਹੀਂ ਨਿਕਲਣ ਦਿੰਦੇ, ਆਪਦੇ ਪਰਿਵਾਰ ਲਈ ਸਾਰੇ ਛੱਡ ਕੇ ਭੱਜ ਜਾਂਦੇ ਆ। ਜਿਹਨੇ ਪਰਿਵਾਰ ਵਾਰਿਆ ਮੱਲੋ ਮੱਲੀ ਸਿਰ ਝੁਕਦਾ ਨਾ। ਤਾਂ ਇਸ ਲਈ ਜਿਹੜਾ ਕੋਈ ਦੇਸ਼ ਲਈ, ਜਿਹੜੇ ਆਪਦੀ ਕੌਮ ਲਈ ਜਿਹੜਾ ਕਰਦਾ, ਤਾਂ ਉਹ ਦਸਵੇਂ ਪਾਤਸ਼ਾਹ ਦੇ ਅੱਲੇ ਸਿਰ ਝੁਕਦਾ। ਇਸ ਲਈ ਜਿਹੜਾ ਲੜਨਾ ਕਿਸੇ ਲਈ, ਸਾਡੇ ਗੁਰੂਆਂ ਨੇ ਜਿਹੜਾ ਸਾਨੂੰ ਰਾਹ ਦਿੱਤਾ ਹੈ, ਕੋਸ਼ਿਸ਼ ਹਰੇਕ ਕਰਦਾ ਵੀ ਤੁਰਿਆ ਜਾਵੇ, ਪਰ ਮੈਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਨੇ ਜਿਹੜੀ ਉਹ ਤੁਰਿਆ ਉਹ ਠੀਕ ਹੀ, ਇਹ ਜਿਹੜਾ ਸਾਰਾ ਕੁਝ ਹੈ ਅਮਲ ਦੇ ਵਿੱਚ ਦਿਸੂਗਾ ਲੋਕਾਂ ਨੂੰ ਤਾਂ ਵਧੀਆ ਮੌਕਾ। ਮੈਂ ਅਖੀਰ ਇਹੀ ਕਹਿਣਾ, ਸਰਕਾਰ ਕੋਲੇ ਮੌਕਾ ਇਹ ਆ, 41 ਦਿਨ ਹੋ ਗਏ, 41 ਦਿਨਾਂ ਦੇ ਵਿੱਚ ਬਿਨਾਂ ਦੇਰੀ ਐਮਐਸਪੀ ਗਰੰਟੀ ਕਾਨੂੰਨ ਬਣਾ ਲੈਣਾ ਚਾਹੀਦਾ ਸਰਕਾਰ ਨੂੰ। ਡੱਲੇਵਾਲ ਸਾਹਿਬ ਵੀ ਬਚੇ, ਲੋਕਾਂ ਦੀਆਂ ਉਮੀਦਾਂ ਵੀ ਪੂਰੀਆਂ ਹੋਣ। ਹੁਣ ਇਹ ਸਰਕਾਰ ਨੇ ਤੈਅ ਕਰਨਾ, ਡੱਲੇਵਾਲ ਸਾਹਿਬ ਦੇ ਜਿਉਂਦੇ ਕਰਨਾ ਕਿ ਮਰੇ ਤੋਂ ਕਰਨਾ, ਇਹ ਸਰਕਾਰ ਨੇ ਫੈਸਲਾ।
ਕਾਕਾ ਜੀ, ਆਖਰੀ ਸਵਾਲ ਇੱਕ, ਇਹ ਤੁਸੀਂ ਕਹਿ ਰਹੇ ਹੋ ਕਿ ਆਪਦਾ ਪਰਿਵਾਰ ਛੱਡ ਕੇ ਦੇਸ਼ ਦੇ ਲਈ ਮਰਨ ਜਾ ਰਹੇ ਨੇ ਡੱਲੇਵਾਲ ਸਾਹਿਬ, ਦੂਜੇ ਪਾਸੇ ਤੁਹਾਡੇ ਪੁਰਾਣੇ ਸਾਥੀ ਨੇ Rakesh Tikait, ਉਹ ਕਹਿੰਦੇ ਵੀ ਇਹਨਾਂ ਨੇ ਕੁਝ ਦਿਨਾਂ ਬਾਅਦ ਸ਼ਹੀਦ ਹੋ ਜਾਣਾ ਮੋਰਚੇ 'ਚ, ਉਸ ਤੋਂ ਬਾਅਦ ਇੱਕ ਹੋਰ ਬੰਦਾ ਬੈਠੂਗਾ, ਉਹਨੇ 20 ਦਿਨ ਨਹੀਂ ਕੱਟਣੇ, ਉਸ ਤੋਂ ਬਾਅਦ ਡੈੱਡ ਬੋਡੀਆਂ ਤੱਕ ਨਹੀਂ ਦੇਣੀ ਇਹਨਾਂ ਦੇ, ਪ੍ਰਦਰਸ਼ਨ ਕਰਨਗੇ ਡੈੱਡ ਬੋਡੀਆਂ ਵੀ। ਇੱਕ ਪਾਸੇ ਤੁਹਾਨੂੰ ਸਮਰਥਨ ਮਿਲਦਾ ਮਹਾਪੰਜਾਬ, ਦੂਜੇ ਪਾਸੇ ਤੁਹਾਡੇ ਪੁਰਾਣੇ ਸਾਥੀ ਹੀ ਤੁਹਾਡੇ ਤੇ ਸਵਾਲ ਚੁੱਕ ਰਹੇ ਨੇ।
ਵੇਖੋ, ਮੈਂ ਇਹੀ ਤਾਂ ਕਹਿੰਦਾ ਸੀ ਵੀ ਇਹ ਸਮਾਂ ਨਹੀਂਗਾ। ਮੈਂ ਤਾਂ ਪੀਸੀ 'ਚ ਕਿਹਾ ਵੀ ਜਿਹੜੇ ਤੇ ਮੇਰੇ ਤੇ ਜ਼ਿੰਮੇਵਾਰੀ ਹੈ ਸੂਬਾ ਜਨਰਲ ਸਕੱਤਰ ਹੋਣ ਦੇ ਨਾਤੇ, ਇਹ ਸਾਰੀ ਜ਼ਿੰਮੇਵਾਰੀ ਡੱਲੇਵਾਲ ਸਾਰੀ ਨਿਭਾ ਰਿਹਾ ਸੀ, ਡੱਲੇਵਾਲ ਸਾਰਾ ਕੁਝ ਕਰ ਰਿਹਾ ਸੀ। ਇਹ ਜਿਹੜੇ ਆਉਣ ਸਮੇਂ ਆਉਣ ਤੇ ਬਿਆਨ ਸਾਰੇ ਮੈਨੂੰ ਲੱਗਦਾ ਡੱਲੇਵਾਲ ਸਾਹਿਬ ਨੂੰ ਮੈਂ ਅਪੀਲ ਹੀ ਕਰ ਸਕਦਾ।
ਤਾਂ ਬਿਲਕੁਲ ਇਹ ਸਨ ਕਿਸਾਨ ਆਗੂ ਕਾਕਾ ਸਿੰਘ ਕੋਟਲਾ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਵੇਲੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਡੱਲੇਵਾਲ ਸਾਹਿਬ ਜੋ ਨੇ ਆਪਣਾ ਪਰਿਵਾਰ ਛੱਡ ਕੇ ਦੇਸ਼ ਦੇ ਲਈ ਆਪਦੀ ਸ਼ਹੀਦੀ ਹੈ ਜਿਹੜੀ ਕਿ ਉਹ ਦੇਣ ਜਾ ਰਹੇ ਨੇ, ਤਾਂ ਦੂਜੇ ਪਾਸੇ ਆਪ ਇੱਕ ਕਿਸਾਨ ਨੇ ਜਿਹੜੇ ਉਹੀ ਇਕੱਠੇ ਹੁੰਦੇ ਨਹੀਂ ਨਜ਼ਰ ਆ ਰਹੇ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿਸ ਤਰ੍ਹਾਂ ਕਹਿ ਰਹੇ ਨੇ ਕਿ ਮੀਟਿੰਗ ਵੀ ਜਿਹੜੀ ਪ੍ਰਸ਼ਾਸਨ ਦੇ ਨਾਲ ਹੋਈ ਹੈ, ਤਾਂ ਹੁਣ ਡੱਲੇਵਾਲ ਸਾਹਿਬ ਤੱਕ ਵੀ ਸੁਨੇਹਾ ਪਹੁੰਚਾਇਆ ਗਿਆ, ਤਾਂ ਦੇਖਣਾ ਹੋਵੇਗਾ ਕਿ ਅਗਲੀ ਰਣਨੀਤੀ ਕੀ ਰਹਿਣ ਵਾਲੀ ਹੋਏਗੀ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਖਨੌਰੀ ਬਾਰਡਰ।